ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਸ੍ਰੀ ਖਡੂਰ ਸਾਹਿਬ ਜੀ ਵਿਖੇ ਇੱਕ ਮਲੂਕੇ ਨਾਮ ਦਾ ਆਦਮੀ ਰਹਿੰਦਾ ਸੀ, ਜਿਹੜਾ ਕਿ ਪਿੰਡ ਦਾ ਚੌਧਰੀ ਸੀ। ਮਲੂਕੇ ਚੌਧਰੀ ਨੂੰ ਸ਼ਰਾਬ ਪੀਣ ਦੀ ਬੜੀ ਭੈੜੀ ਆਦਤ ਸੀ ਤੇ ਇਹ ਸ਼ਰਾਬ ਦੇ ਕਰਕੇ ਉਸਨੂੰ ਮਿਰਗੀ ਦੀ ਬਿਮਾਰੀ ਹੋ ਗਈ। ਮਲੂਕੇ ਨੇ ਇਸ ਬਿਮਾਰੀ ਦਾ ਇਲਾਜ ਕਈ ਸਾਰੇ ਮੰਨੇ ਪਰਮੰਨੇ ਹਕੀਮਾਂ ਤੋਂ ਕਰਵਾਇਆ, ਕੋਈ ਆਰਾਮ ਨਾ ਆਇਆ। ਮਲੂਕਾ ਚੌਧਰੀ ਇਸ ਬਿਮਾਰੀ ਤੋਂ ਬਹੁਤ ਤੰਗ ਆ ਚੁੱਕਿਆ ਸੀ ਤੇ ਉਸ ਨੂੰ ਕਿਸੇ ਨੇ ਦੱਸਿਆ ਕਿ ਤੂੰ ਇੱਕ ਵਾਰੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਜਾ, ਉਹ ਤੇਰੀ ਬਿਮਾਰੀ ਠੀਕ ਕਰ ਸਕਦੇ ਹਨ। ਤਾਂ ਮਲੂਕਾ ਚੌਧਰੀ ਫਲਾਂ ਨਾਲ ਭਰੀ ਟੋਕਰੀ ਤੇ ਹੋਰ ਅਨੇਕਾਂ ਸੁਗਾਤਾਂ ਲੈ ਕੇ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਗਿਆ ਤੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਹੇ ਗਰੀਬ ਨਿਵਾਜ ਜੀ, ਮੈਨੂੰ ਮਿਰਗੀ ਦੀ ਬਿਮਾਰੀ ਹੈ ਤੇ ਮੈਂ ਇਸ ਬਿਮਾਰੀ ਤੋਂ ਬੜਾ ਤੰਗ ਹਾਂ, ਇਸ ਕਰਕੇ ਮੈਨੂੰ ਇਸ ਬਿਮਾਰੀ ਤੋਂ ਛੁਟਕਾਰਾ ਕਰਵਾਓ। ਤਾਂ ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮੂੰਹੋਂ ਸਹਿ ਸੁਭਾਅ ਬਚਨ ਨਿਕਲੇ, ਭਾਈ ਸ਼ਰਾਬ ਪੀਣੀ ਛੱਡ ਦੇ, ਤੇਰੀ ਮਿਰਗੀ ਦੀ ਬਿਮਾਰੀ ਹਟ ਜਾਵੇਗੀ। ਪਰ ਇਹ ਗੱਲ ਚੇਤੇ ਰੱਖੀਂ, ਜਿਸ ਦਿਨ ਸ਼ਰਾਬ ਪੀਵੇਂਗਾ ਐਸੀ ਮਿਰਗੀ ਆਵੇਗੀ ਤੇਰੀ ਜਾਨ ਲੈ ਜਾਵੇਗੀ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਮਲੂਕੇ ਚੌਧਰੀ ਬੜਾ ਖੁਸ਼ ਹੋਇਆ ਤੇ ਗੁਰੂ ਜੀ ਦਾ ਅਸ਼ੀਰਵਾਦ ਲੈ ਕੇ ਉਸ ਨੇ ਸ਼ਰਾਬ ਛੱਡ ਦਿੱਤੀ। ਮਲੂਕੇ ਚੌਧਰੀ ਨੇ ਪੂਰੇ ਅੱਠ ਸਾਲ ਤੱਕ ਸ਼ਰਾਬ ਨੂੰ ਮੂੰਹ ਨਹੀਂ ਲਾਇਆ ਤੇ ਇਹਨਾਂ ਅੱਠਾਂ ਸਾਲਾਂ ਵਿੱਚ ਉਸ ਨੂੰ ਇੱਕ ਵਾਰੀ ਵੀ ਮਿਰਗੀ ਦਾ ਦੌਰਾ ਨਹੀਂ ਪਿਆ। ਇੱਕ ਦਿਨ ਮਲੂਕਾ ਚੌਧਰੀ ਆਪਣੇ ਕੁਝ ਗਲਤ ਸਾਥੀਆਂ ਨਾਲ ਬੈਠਿਆ ਹੋਇਆ ਸੀ ਤੇ ਉਹ ਉਸ ਨੂੰ ਕਹਿਣ ਲੱਗੇ ਕਿ ਤੇਰੀ ਬਿਮਾਰੀ ਆਪਣੇ ਆਪ ਹੀ ਠੀਕ ਹੋਈ ਹੈ, ਇਸ ਵਿੱਚ ਗੁਰੂ ਜੀ ਦੀ ਕੋਈ ਵੀ ਕਿਰਪਾ ਨਹੀਂ ਹੈ। ਤਾਂ ਸਾਥੀਆਂ ਦੇ ਮੂੰਹੋਂ ਇਹ ਗੱਲ ਸੁਣ ਕੇ ਚੌਧਰੀ ਨੇ ਆਪਣੇ ਨੌਕਰ ਨੂੰ ਆਵਾਜ਼ ਲਗਾਈ ਤੇ ਕਿਹਾ, ਮੇਰੇ ਵਾਸਤੇ ਸ਼ਰਾਬ ਲੈ ਕੇ ਆ। ਅੱਠਾਂ ਸਾਲਾਂ ਬਾਅਦ ਅੱਜ ਮਲੂਕੇ ਚੌਧਰੀ ਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਸ਼ਰਾਬ ਪੀਣ ਤੋਂ ਕੁਝ ਦੇਰ ਬਾਅਦ ਮਲੂਕੇ ਚੌਧਰੀ ਦੀਆਂ ਅੱਖਾਂ ਵਿੱਚ ਤਰਾਰ ਜਿਹਾ ਆ ਗਿਆ ਤੇ ਉਹ ਚੁਬਾਰੇ ਤੇ ਚੜ੍ਹ ਗਿਆ ਤੇ ਆਖਣ ਲੱਗਾ, ਹੇ ਗੁਰੂ ਜੀ, ਵੇਖੋ ਅੱਜ ਮੈਂ ਸ਼ਰਾਬ ਪੀ ਲਈ ਹੈ, ਪਰ ਸ਼ਰਾਬ ਪੀਣ ਤੋਂ ਬਾਅਦ ਵੀ ਮੇਰਾ ਕੁਝ ਵੀ ਨਹੀਂ ਵਿਗੜਿਆ।
ਤੇ ਤੁਹਾਡਾ ਬਚਨ ਵੀ ਝੂਠਾ ਪੈ ਗਿਆ ਹੈ। ਮੇਰੀ ਬਿਮਾਰੀ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਹੈ, ਹੁਣ ਮੈਨੂੰ ਕੋਈ ਵੀ ਨਹੀਂ ਮਾਰ ਸਕਦਾ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਗੁਰਦੁਆਰਾ ਦੀਵਾਨ ਮੱਲ ਖਾੜਾ ਸਾਹਿਬ ਵਿਖੇ ਬੈਠੇ ਹੋਏ ਸਨ, ਤਾਂ ਜਿਵੇਂ ਹੀ ਮਲੂਕੇ ਚੌਧਰੀ ਦੀ ਇਹ ਗੱਲ ਗੁਰੂ ਜੀ ਦੇ ਕੰਨਾਂ ਵਿੱਚ ਪਈ ਤਾਂ ਗੁਰੂ ਜੀ ਫਰਮਾਏ ਕਿ ਮਿਰਗੀ ਦਾ ਹੁਕਮ ਵੀ ਬੱਤੀ ਹੋਇਆ ਸੀ, ਪਰ ਜੇਕਰ ਤੂੰ ਸਾਡਾ ਬਚਨ ਤੋੜ ਕੇ ਸ਼ਰਾਬ ਪੀ ਲਈ ਹੈ ਤਾਂ ਲੈ ਫਿਰ ਮਿਰਗੀ ਵੀ ਆਈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਨਿਕਲਣ ਦੀ ਦੇਰ ਹੋਈ ਤੇ ਮਲੂਕੇ ਚੌਧਰੀ ਨੂੰ ਮਿਰਗੀ ਦਾ ਦੌਰਾ ਆਣ ਪਿਆ ਤੇ ਉਸ ਚੌਧਰੀ ਦੀ ਚੁਬਾਰੇ ਤੋਂ ਡਿੱਗ ਕੇ ਅਚਾਨਕ ਮੌਤ ਹੋ ਗਈ। ਗੁਰੂ ਪਿਆਰਿਓ, ਜ਼ਿੰਦਗੀ ਵਿੱਚ ਜੇਕਰ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਦੁੱਖ ਦੂਰ ਹੋ ਜਾਣ ਤਾਂ ਪਰਮਾਤਮਾ ਨਾਲ ਕੀਤਾ ਬਚਨ ਜ਼ਰੂਰ ਯਾਦ ਰੱਖੋ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਅੰਗਦ ਦੇਵ ਜੀ ਦੀ ਇਹ Sakhi ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।